ਕਿ ਜੇ ਹੁਣ 13 ਦੀਆਂ 13 ਸੀਟਾਂ ਦਿਓਗੇ ਤਾਂ ਮੇਰੇ ਹੱਥ ਮਜ਼ਬੂਤ ਹੋਣਗੇ ਮੈਂ ਇਕੱਲਾ ਕਿੰਨਾ ਵਕਤ ਲੜੀ ਜਾਊਂਗਾ ਇਹਨਾਂ ਨਾਲ ਕਿਉਂ ਨਾਲ ਦੇ ਨਾਲ ਚਲਣ ਇਲੈਕਸ਼ਨ ਮੋਡ ਚ ਜਾਊਗਾ ਦੇਸ਼ ਤਾਂ ਮੈਂ ਦਵਾਰੇ ਵੀ ਆਊਂਗਾ ਮੈਂ ਤੁਹਾਨੂੰ ਇਹੀ ਕਹਿਣਾ ਆਉਂਗਾ ਗੰਦਗੀ ਸਾਫ਼ ਕਰ ਦਿਓ ਆਪਣੇ ਕੋਲ ਗੰਦਗੀ ਸਾਫ਼ ਕਰਨ ਵਾਲਾ ਯੰਤਰ ਹੈਗਾ ਝਾੜੂ ਜੇ ਤੁਹਾਨੂੰ 2 ਸਾਲ ਦਾ ਕੰਮ ਚੰਗੇ ਲੱਗੇ ਤਾਂ ਵੋਟ ਪਾ ਦਿਓ ਨਹੀਂ ਨਾ ਪਾਓ ਸੱਚ ਮੈਂ ਤੁਹਾਡੇ ਕੋਲ ਆਇਆ ਹਾਂ ਤੁਹਾਡੇ ਮਸਲੇ ਦਾ ਹੱਲ ਹੋਣਗੇ ਹੋਣਗੇ ਹੁਣ ਤੁਸੀਂ ਤਾਂ ਆਪਣੇ ਮੰਗਾ ਦੱਸਤੀਆਂ ਤੇ ਮੈਂ ਵੀ ਮੰਗ ਪੱਤਰ ਲੈ ਕੇ ਆਇਆ ਕੱਜ ਵੀ ਜੇ ਹੁਣ 13 ਦੀਆਂ 13 ਸੀਟਾਂ ਦਿਓਗੇ ਤਾਂ ਮੇਰੇ ਹੱਥ ਮਜ਼ਬੂਤ ਹੋਣਗੇ ਮੈਂ ਕੱਲਾ ਕਿੰਨਾ ਫਿਰ ਲੜੀ ਜਾਊਂਗਾ ਇਹਨਾਂ ਨਾਲ ਕਦੇ ਬੀਜੇਪੀ ਨਾਲ ਲੜਨਾ ਪੈਂਦਾ ਕਦੇ ਗਵਰਨਰ ਨਾਲ ਲੜਨਾ ਪੈਂਦਾ ਕਦੇ ਕੁਝ ਰੋਕ ਲੈਂਦੇ ਨੇ ਕਦੇ ਕੁਝ ਰੋਕ ਲੈਂਦੇ ਨੇ ਕੇਜਰੀਵਾਲ ਸਾਹਿਬ ਤਾਂ ਉਹਨੂੰ ਤਾਂ ਕੰਮ ਹੀ ਨਹੀਂ ਕਰਨ ਦਿੰਦੇ ਦਿੱਲੀ 'ਚ ਆਸਕੀਮ ਵੀ ਰੋਕ ਲਵਾ ਵੀ ਰੋਕ ਲੋ ਰਾਸ਼ਨ ਵੀ ਰੋਕ ਲਾ ਰੋਕ ਲੋ ਸਾਨੂੰ ਥੋੜਾ ਜਿਹਾ ਫੁੱਲ ਸਟ੍ਰੀਟ ਕਰਕੇ ਰੌਲਾ ਪਾਉਣਾ ਪੈਂਦਾ ਸੁਪਰੀਮ ਕੋਰਟ ਜਾਣਾ ਪੈਂਦਾ ਤਾਂ ਤੁਸੀਂ ਹੁਣ ਮੇਰਾ ਇਹ ਕੰਮ ਕਰ ਦਿਓ ਮੇਰਾ ਹੀ ਮੰਗ ਪੱਤਰ ਹੈ ਕਿ ਐਸ ਵਾਰ ਆਪਣੇ ਦੋਸਤਾਂ ਮਿੱਤਰਾਂ ਨੂੰ ਸਾਰੇ ਇੰਡਸਟਰੀਸਟਾਂ ਨੂੰ ਕਹੋ ਕਿ ਐਸ ਵਾਰ 13 ਜ਼ੀਰੋ ਹੋ ਗਿਆ ਜੇ ਪੰਜਾਬ ਚੋਂ ਐਮਪੀ ਦੀਆਂ ਇਲੈਕਸ਼ਨਾਂ ਚ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪਊ ਕਿ ਪੰਜਾਬ ਦਾ ਇੱਕ ਵੀ ਰੁਪਿਆ ਪੈਸਾ ਰੋਕ ਸਕੇ ਚਾਹੇ ਜਿਹੜੀ ਮਰਜ਼ੀ ਸਰਕਾਰ ਆ ਜੇ ਸੈਂਟਰ ਚ ਸਾਡਾ ਕੰਮ ਹੈ ਪੰਜਾਬ ਵਾਸਤੇ ਪੈਸੇ ਲੈ ਕੇ ਆਉਣਾ ਸਾਡੇ ਆਪਣੇ ਹੱਕ ਲੈ ਕੇ ਆਉਣਾ ਆਰਡੀਐਫ ਦਾ 5.5 ਹਜ਼ਾਰ ਕਰੋੜ ਰੋਕੀ ਬੈਠੇ ਨੇ ਜੀ ਆਰਡੀਐਫ ਦਾ 38 ਸਿਚੁਏਸ਼ਨ ਵਾਲੇ ਬੈਠੇ ਆ ਉਹ ਪੈਸਾ ਕਿੱਥੇ ਲੱਗਣਾ ਮੰਡੀਆਂ ਨੂੰ ਅਪਗ੍ਰੇਡ ਕਰਨ ਤੇ ਲੱਗਣਾ ਹੈ ਪੈਸਾ ਮੰਡੀਆਂ ਦਾ ਉਹ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਕੈਪਟਨ ਅਮਰਿੰਦਰ ਨੇ ਕਿਤੇ ਹੋਰ ਵਰਤ ਲਿਆ ਗਲਤ ਵਰਤ ਲਿਆ ਉਹਨਾਂ ਨੇ ਪੈਸੇ ਰੋਕ ਲਏ ਅਸੀਂ ਉਹਨਾਂ ਨੂੰ ਕਿਹਾ ਜਾ ਕੇ ਕਿ ਜਨਾਬ ਕਿਸੇ ਹੋਰ ਦੀ ਗੱਲ ਕੀ ਸਾਨੂੰ ਕਿਉਂ ਸਜ਼ਾ ਦੇ ਰਹੇ ਹੋ ਕਹਿੰਦੇ ਐਮੈਂਡਮੈਂਟ ਕਰੋ ਕਾਨੂੰਨ ਚ ਕਰਤੀ ਵਿਧਾਨ ਸਭਾ ਚ ਕਰਤੀ ਕਿ ਇਹ ਪੈਸਾ ਸਾਰਾ ਮੰਡੀਆਂ ਨੂੰ ਅਪਗ੍ਰੇਡ ਕਰਨ ਵਾਸਤੇ ਤੇ ਉਹਨੀਆਂ ਸੜਕਾਂ ਨੂੰ ਅਪਗ੍ਰੇਡ ਕਰਨ ਵਾਸਤੇ ਹੀ ਲੱਗੂਗਾ ਫਿਰ ਫੇਰ ਰੋਕੀ ਬੈਠੇ ਆ 5.5 ਹਜ਼ਾਰ ਕਰੋੜ ਰੁਪਈਆ ਕੱਲੇ ਆਰਡੀਐਫ ਦਾ ਨੈਸ਼ਨਲ ਹੈਲਥ ਮਿਸ਼ਨ ਦਾ 800 ਕਰੋੜ ਰੁਪਈਆ ਹੈ ਜੀਐਸਟੀ ਦੇ ਪੈਸੇ ਰੋਕੀ ਬੈਠੇ ਆ 8.5 ਹਜ਼ਾਰ ਕਰੋੜ ਰੁਪਈਆ ਰੋਕੀ ਬੈਠਿਆ ਕੋਈ ਕਾਰਨ ਨਹੀਂ ਵੈਸੀ ਕਿਉਂਕਿ ਸਾਡੀ ਸਰਕਾਰ ਨਹੀਂ ਹੈ ਕਹਿੰਦੇ ਉੱਥੇ ਕੀ ਗੱਲ ਵੀ ਅਸੀਂ ਤੁਹਾਨੂੰ ਦੇਸ਼ ਲੈ ਕੇ ਦਿੱਤਾ ਕੁਰਬਾਨੀਆਂ 80% ਤੋਂ ਵੱਧ ਸਾਡੀਆਂ ਨੇ ਦੇਸ਼ ਨੂੰ ਯਾਦ ਕਰਾਉਣ ਚ ਉਹ ਆਜ਼ਾਦ ਦੇਸ਼ ਦੇ ਤੁਸੀਂ ਪ੍ਰਧਾਨ ਮੰਤਰੀ ਬਣ ਕੇ ਪ੍ਰਧਾਨ ਮੰਤਰੀ ਬਣ ਕੇ ਤੇ ਤੁਸੀਂ 26 ਜਨਵਰੀ ਤੇ 15 ਅਗਸਤ ਤੋਂ ਪੰਜਾਬ ਦੀ ਝੱਖੀ ਉਡਤੀ ਯਾਰ ਕਦੇ ਇਹ ਨਹੀਂ ਆ ਸਕਦੀ ਪੰਜਾਬ ਦੀ ਚੱਕੀ ਕੈਂਸਲ ਰਿਜੈਕਟ ਕੌਣ ਕੌਣ ਸੀ ਉਸ ਚੱਕੀ ਚ ਉਹ ਸ਼ਿਦਿਆਦਮ ਭਗਤ ਸਿੰਘ ਸੀ ਲਾਲਾ ਲਾਜਪਤਰਾਏ ਸੀ ਆ ਟੁੱਡੀ ਕੇ ਨਾਲ ਹੀ ਪਿੰਡ ਪੈਂਦਾ ਉਹਦੇ ਚ ਕਰਤਾਰ ਸਿੰਘ ਸਰਾਭਾ ਸੀ ਉਹ ਸਰਾਭਾ ਨਾਲ ਹੀ ਪਿੰਡ ਪੈਂਦਾ ਉਹ ਚ ਰਾਜਗੁਰੂ ਸਖਦੇਵ ਹੋਰੀ ਸੀ ਉਹ ਚ ਜਲਿਆਂ ਵਾਲਾ ਬਾਗ ਸੀ ਸਾਕਾ ਕੌਣ ਕੌਣ ਹੁੰਦੇ ਨੇ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਇਹ ਕੌਣ ਹੁੰਦੇ ਨੇ ਬਾਬੂ ਉਹਨਾਂ ਦੇ ਜਿਹੜੇ ਲਾਲਾ ਲਾਜਪਤਰਾਏ ਜੀ ਨੂੰ ਰਿਜੈਕਟ ਕਰ ਦੇਣ ਕਿਉਂ ਦੀ ਕੁਰਬਾਨੀ ਨੂੰ ਕਾਰਨ ਨਫਰਤ ਕਰਨੀ ਹੈ ਪੰਜਾਬ ਨਾਲ ਪੈਸੇ ਰੋਕ ਲਓ ਇਹਨਾਂ ਦੇ ਕੋਈ ਗੱਲ ਨਹੀਂ ਪੰਜਾਬ ਤਾਂ ਦੁਬਾਰੇ ਖੜਾ ਹੋ ਜਾਊਗਾ ਅਸੀਂ ਕਰ ਲਾਂਗੇ ਤੁਸੀਂ ਮੈਨੂੰ ਮੌਕਾ ਦਿੱਤਾ ਹੈ ਇਮਾਨਦਾਰ ਸਰਕਾਰ ਹੈ ਮੈਂ ਇਸ ਗੱਲ ਦੀ ਗਾਰੰਟੀ ਲੈਣਾ 2 ਸਾਲ ਹੋਣ ਵਾਲੇ ਨੇ 1 ਰੁਪਏ ਦਾ ਵੀ ਮੇਰੇ ਤੇ ਤੁਸੀਂ ਲਾ ਦਿਓ 1 ਰੁਪਏ ਦਾ ਵੀ ਮਨ ਲਾ ਜੇ ਪੈਸੇ ਕਮਾਉਣੇ ਹੁੰਦੇ ਮੈਂ ਉਧਰੋਂ ਕੋਕੜਾ ਘੱਟ ਕਮਾਉਂਦਾ ਸੀ ਸਭ ਤੋਂ ਮੈਂ ਦਾ ਕਲਾਕਾਰ ਸੀ ਮੈਂ ਮੈਨੂੰ ਕੀ ਲੋੜ ਸੀ ਇੱਥੇ ਆ ਕੇ ਛੱਡਣ ਦੀ ਮੈਨੂੰ ਕੀ ਉਹਨੂੰ ਛੱਡਣ ਦੀ ਲੋੜ ਸੀ ਇੱਥੇ ਇਹਨਾਂ ਨੂੰ ਰੋਜ਼ ਗਾਲਾਂ ਕੱਢਣ ਦੀ ਕੀ ਉੱਠ ਕੇ ਲੱਗ ਜਾਂਦੇ ਮਜੀਠੀ ਹੋਰੀ ਉਹ ਅੰਤਮਾਨ ਆਏ ਆ ਇਹ ਆਏ ਆ ਜਦੋਂ ਮੈਂ ਕਲਾਕਾਰ ਸੀ ਪੀਟੀਸੀ ਚੈਨਲ ਤੇ ਆਉਂਦਾ ਸੀ ਉਦੋਂ ਇਹਦੇ ਵਰਗਾ ਕੋਈ ਬੰਦਾ ਨਹੀਂ ਇਹ ਤਾਂ ਕਮਾਲ ਹੈ ਜਦੋਂ ਮੈਂ ਇਹਨਾਂ ਨੇ ਕੁਰਸੀਆਂ ਖੋਲੀਆਂ ਕਹਿੰਦੇ ਮੇਰੇ ਜਿੰਨਾ ਤਾਂ ਮਾੜਾ ਹੀ ਨਹੀਂ ਕੋਈ ਇਹ ਤਾਂ ਬਹੁਤ ਗਲਤ ਹੈ ਲੈ ਦੱਸੋ ਹੱਦ ਹੈ ਯਾਰ ਸੁਨਣ ਥੋੜਾ ਸਭ ਨੂੰ ਸਿਖਾਓ ਤੁਸੀਂ ਵੀ ਥੋੜਾ ਜਿਆ ਸੋਚੋ ਕਿ ਆਪਾਂ ਨੂੰ ਚਾਹੀਦਾ ਕੀ ਹੈ ਆਪਾਂ ਨੂੰ ਇਨਸੈਂਟਿਵ ਚਾਹੀਦੇ ਆ ਆਪਾਂ ਨੂੰ ਸਾਡੀ ਇੰਡਸਟਰੀ ਗ੍ਰੋਥ ਨੂੰ ਚਾਹੀਦੀ ਹੈ ਕਿਸਾਨਾਂ ਨੇ ਮੰਗਿਆ ਵੀ ਆਪਾਂ ਪੂਰੀਆਂ ਕਰਨੀ ਕਿਉਂਕਿ ਸਾਈਕਲ ਹੈ ਜੇ ਖੇਤ ਜੇ ਪੰਜਾਬ ਦੇ ਪਿੰਡਾਂ 'ਚ ਫਸਲ ਹੀ ਨਹੀਂ ਹੋਣਗੀਆਂ ਜਾਂ ਉਹਨਾਂ ਦਾ ਭਾਅ ਨਹੀਂ ਮਿਲੂਗਾ ਉਹ ਕੋਈ ਸ਼ਹਿਰ ਕੀ ਕਰਨ ਆਉਣਗੇ ਸ਼ਹਿਰ ਨਹੀਂ ਆਉਣਗੇ ਤਾਂ ਮੋਗੇ ਵਰਗੇ ਬਾਜ਼ਾਰ ਮੁੱਲਾਂਪੁਰ ਦਾ ਆਖੇ ਵਰਗੇ ਛੋਟੇ-ਛੋਟੇ ਬਾਜ਼ਾਰ ਸੁੰਨੇ ਹੋ ਜਾਣਗੇ ਉੱਥੇ ਵਿਕਰੀ ਨਹੀਂ ਹੋਊਗੀ ਜਦੋਂ ਲੋਕਾਂ ਕੋਲ ਪੈਸੇ ਹੀ ਨਹੀਂ ਇਹ ਸਾਰਾ ਸਾਈਕਲ ਹੈ ਸੋ ਸਾਰੇ ਸਾਈਕਲ ਨੂੰ ਠੀਕ ਕਰਨਾ ਆਪਾਂ सो so, मैं थोड़े को आने वाले दिनों इलैक्शन मोड जाऊगा देश तब मैं दोबारे भी आऊँगा मैं थोड़ा यही कहना आऊंगा गंदगी साफ कर दो अपने को गंदगी साफ करने वाला यंत्र है झाड़ू साफ कर दो पहला भी तो तीन किया ही है काम पेल भी बैठे ने जे कौन लगता जो कोई भी पोलीटल बैकग्राउंडा है का? आम घर तुम ने ऐसे गल तो दुखी नहीं भी आम घर दिया क्यों आ गए ਤੁਹਾਨੂੰ ਵੀ ਹੱਕ ਹੈ ਜੀ ਜਿੰਨੂੰ ਮਰਜ਼ੀ ਚੁਣੋ ਡੈਮੋਕਰੈਟਿਕ ਰਾਈਟ ਹੈ ਇਹ ਥੋੜੀ ਹੈ ਕਿ ਤੁਸੀਂ ਹਿਸਟਰੀਓ ਕਰਾ ਲਈ ਵੀ ਇਹਨਾਂ ਨੂੰ ਵੋਟਾਂ ਪਾਉਣੀਆਂ ਪਉਣੀਆਂ ਨੇ ਕਿਉਂ ਕਰਾ ਲਈ ਜਿਹੜਾ ਚੰਗਾ ਕੰਮ ਕਰਦਾ ਉਹਨੂੰ ਪਾਓ ਮੈਂ ਅੱਜ ਕਹਿਣਾ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਦਾ ਮੈਂ ਹੈਰਾਨ ਮੰਨ ਗਿਆ ਸੀ ਉਸ ਵੇਲੇ 2020 ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਸੀ ਇਲੈਕਸ਼ਨ ਤੋਂ 2 ਮਹੀਨੇ ਪਹਿਲਾਂ ਟੀਵੀ ਤੇ ਆ ਕੇ ਕਹਿੰਦਾ ਦਿੱਲੀ ਚ ਕਿ ਦਿੱਲੀ ਵਾਲੋ ਅਗਰ ਮੇਰੇ ਪੌਨੇ 5 ਸਾਲ ਕੇ ਕੰਮ ਅੱਛੇ ਲਗੇ ਤੂੰ ਮੈਨੂੰ ਵੋਟ ਦੇ ਦੇ ਨਾ ਵਰਨਾ ਮੈਨੂੰ ਵੋਟ ਨਾ ਦੇਣਾ ਆ ਕਹਿਣ ਵਾਸਤੇ ਜਿਗਰਾ ਚਾਹੀਦਾ ਆ ਗੱਲ ਕਹਿਣ ਵਾਸਤੇ ਮੈਂ ਵੀ ਤੁਹਾਨੂੰ ਕਹਿਣਾ ਜੇ ਤੁਹਾਨੂੰ 2 ਸਾਲ ਦੇ ਕੰਮ ਚੰਗੇ ਲੱਗੇ ਤਾਂ ਵੋਟ ਪਾ ਦਿਓ ਨਹੀਂ ਨਾ ਪਾਓ ਤੁਹਾਨੂੰ ਕਹਿਦੇ ਨਹੀਂ ਭਗਵੰਤ ਮਾਣ ਠੀਕ ਨਹੀਂ ਆਗਾ ਹਾਂ ਵੋਟ ਪੈ ਜੂਗੀ ਮੇਰਾ ਬਦੂ ਹੌਸਲਾ ਇੱਕ ਦੀ ਬਜਾਏ ਮੇਰੇ 13 ਹੱਥ ਹੋਰ ਹੋ ਜਾਣਗੇ 13 ਇੱਥੋਂ ਆ ਕੁਰਖੇਤਰ ਜਿੱਤ ਰਹੇ ਹਾਂ ਉਹ ਦਿੱਲੀ ਤੋਂ ਵੋਟ ਸੀਟਾਂ 4 ਆ ਰਹੀਆਂ ਨੇ ਤੇ ਗੁਜਰਾਤ ਚ ਜਿੱਤ ਰਹੇ ਹਾਂ 10 ਸਾਡੇ ਰਾਜ ਸਭਾ ਚ ਹੈਗੇ ਨੇ ਸਾਡੇ ਜਦੋਂ 30 35 ਹੋ ਗਏ ਉੱਥੇ ਤਾਂ ਦੇਖਿਓ ਸਹੀ ਹਲਾਉਂਦੇ ਧਰਤੀ ਅਸੀਂ ਕਿ ਸਾਨੂੰ ਹੱਕ ਲੈਣੇ ਆਉਂਦੇ ਨੇ ਪਾਸਵਰਡ ਮੈਨੂੰ ਪਤਾ ਹੈ ਕਿ ਪੈਸੇ ਕਿਵੇਂ ਲਈਦੇ ਹੁੰਦੇ ਉੱਥੋਂ ਕਿਉਂਕਿ ਮੈਂ ਇਕੱਲਾ ਹੀ ਹੁੰਦਾ ਸੀ ਇਕੱਲਾ ਹੀ ਹੁੰਦਾ ਸੀ ਮੈਂ 19 ਤੋਂ ਬਾਅਦ ਮੈਂ ਬੋਲਦਾ ਬਹੁਤ ਹੁੰਦਾ ਸੀ ਹਰੇਕ ਤੇ ਪੋਲ ਖੁੱਲ ਜਾਂਦਾ ਸੀ ਜਦੋਂ ਮੈਂ ਕੋਈ ਕੰਮ ਜਾਣਾ ਹੁੰਦਾ ਕਿਸੇ ਮੰਤਰੀ ਕੋਲੇ ਬੀਜੇਪੀ ਦੇ ਮਿਨਿਸਟਰ ਕੋਲੇ ਜਾਂਦਾ ਕੰਮ ਉਹ ਦਫ਼ਤਰ 'ਚ ਸਾਰੇ ਬੀਜੇਪੀ ਵਾਲੇ ਬੈਠੇ ਹੁੰਦੇ ਜਦੋਂ ਮੈਨੂੰ ਦੇਖ ਲੈਂਦੇ ਤਾਂ ਪਿੱਛੇ ਜੋ ਪਿੱਛੇ ਜੋ ਆਈਏ ਮਾਨ ਸਾਹ ਆਜੋ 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 ਆਈਏ ਜੀ ਬਤਾਈਏ ਭਈ ਜਾ ਕੰਮ ਐਕ हाँ हाँ ये हो गया काम करके मेरे कान थोड़ा लोकसभा में ख्याल रखिएगा हाँ मेरे बारे में डिपार्टमेंट के बारे में मत बोलना कहा मैं चुपा जी मैं मैं मेरा चुप काम हों मैन बोलने की लोड़ है जोड़ा काम अई ज्यादा सो ये सारे पासवर्ड मेरे को बारी बंदा भेजो उदी आवाज बन के फरीदकोट तो उस कम लैना उन्होंने बोलना उवाज बना मेरा काम है यह मेरा काम मैं मैंटर बन के काम कराऊंगा उन्होंने ਮੈਂ ਉਹਨਾਂ ਦਾ ਕੋਚ ਬਣ ਕੇ ਕੰਮ ਕਰਾਉਂਗਾ ਸੋ ਇਹਨਾਂ ਨੂੰ ਪਤਾ ਵੀ ਲੱਗੇ ਇਹਨਾਂ ਨੂੰ ਕਿ ਯਾਰ ਤੁਸੀਂ ਠੇਕਾ ਲੈ ਲਿਆ ਯਾਰ ਜਿੱਤਣ ਦਾ ਤੁਸੀਂ ਆਉਣੇ ਹੁੰਨੇ ਹੋ ਬਸ ਉਹ ਪੀੜੀਆਂ ਹੋ ਗਈਆਂ ਜੀ ਉਹੀ ਜਿੱਤੇ ਜਾਂਦੇ ਯਾਰ ਹੱਦ ਹੈ